ਉਹ ਅੱਜ ਪਟਿਆਲੇ 'ਚ ਉੱਥੇ ਕੋਈ ਨਿੱਜੀ ਪ੍ਰੋਗਰਾਮ ਸੀ, ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਅੱਜ ਪੰਜਾਬ ਦੇ ਜਿਹੜੇ ਹਾਲਾਤਾਂ ਦੀ ਗੱਲ ਆ, ਉਹ ਤਾਂ ਬਹੁਤ ਬੜਾ ਨਿਘਾਰ ਆ ਜਿਹੜਾ ਆਇਆ ਪਿਆ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਅੱਜ ਸਾਡੇ ਪਵਿੱਤਰ ਸਥਾਨ ਦਰਬਾਰ ਸਾਹਿਬ ਜੀ, ਉਹਨਾਂ ਦੇ ਉੱਤੇ ਵੀ ਕੋਈ ਈਮੇਲ ਭੇਜੀ ਜਾਂਦਾ, ਕੀ ਕਰੀ ਜਾਂਦਾ। ਉਦੋਂ ਬਾਅਦ ਕੋਈ ਵਿਸ਼ਵਾਸ ਦਿਵਾਉਣ ਵਾਲੀ ਗੱਲ ਸਰਕਾਰ ਵੱਲੋਂ ਹੋ ਨਹੀਂ ਰਹੀ। ਪਰ ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ, ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ, ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹੋ ਜਿਹੀ ਕੋਈ ਗੱਲ ਕਰ ਜਵੇ। ਇਹ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਗੱਲਾਂ ਲਿਖਦਾ, ਉਹ ਸਿਰਫ ਤੇ ਸਿਰਫ ਜਿਹੜਾ ਅਬਨੋਰਮਲ ਆਦਮੀ ਹੋ ਸਕਦਾ, ਕੋਈ ਹੋਰ ਐਸਾ ਬਿਮਾਰ ਆਦਮੀ ਹੋ ਸਕਦਾ, ਪਰ ਕੋਈ ਵੀ ਐਸੀ ਸ਼ਕਤੀ ਨਹੀਂ ਗੀ ਜਿਹੜੀ ਕਿ ਸਾਡੇ ਦਰਬਾਰ ਸਾਹਿਬ ਤੱਕ ਕੋਈ ਪਹੁੰਚ ਕਰ ਸਕੇ, ਕੋਈ ਹਮਲਾ ਕਰ ਸਕੇ। ਇਹ ਮਤਲਬ ਅੰਦਰੋਂ ਇੱਕ ਸਾਰਿਆਂ ਦਾ ਵਿਸ਼ਵਾਸ ਹੈ, ਇੱਕ ਭਰੋਸਾ ਹੈ। ਪਰ ਜਿਹੜਾ ਵੀ ਜੇ ਵੀ ਕਿਸੇ ਨੇ, ਕਿਉਂਕਿ ਲੋਕਾਂ ਦੇ ਵਿੱਚ ਜੇ ਤੁਸੀਂ ਸੋਚੋ ਵੀ ਉੱਥੇ ਜਾਣ ਤੋਂ ਕੋਈ ਆਸਥਾ ਜਾਂ ਕਿ ਕੋਈ ਜਾਣ ਤੋਂ ਉੱਥੇ ਡਰੂਗਾ, ਕਿਉਂਕਿ ਜਿਹੜਾ ਸਾਹ ਨੇ ਉਹ ਤਾਂ ਗੁਰੂ ਦੇ ਦਿੱਤੇ ਹੋਏ ਆ, ਤੇ ਉੱਥੇ ਕੋਈ ਬੰਬ ਦੇ ਚਲਾ ਕੇ ਜਾਂ ਇਹੋ ਜਿਹੀ ਕੋਈ ਗੱਲ ਕਰਕੇ ਕਿਸੇ ਨੂੰ ਕੋਈ ਆਸਥਾ 'ਚ ਰੋਕ ਸਕਦਾ? ਬਿਲਕੁਲ ਨਹੀਂ।